ਅੱਜ ਅਸੀਂ ਜਿਹੜੀ ਥਾਂ ਤੇ ਖੜੇ ਆ, ਇਹ ਹੈਗਾ ਇੱਕ ਸਕੂਲ। ਵੇਖਣ ਦੇ ਵਿੱਚ ਹਾਈਲਾਈਟਸ ਤੁਸੀਂ ਵੇਖੇ ਹੋਣਗੇ ਜਾਂ ਨਾਲ ਦੀ ਨਾਲ ਫਰੇਮ ਦੇ ਵਿੱਚ ਜਿਹੜੇ ਦ੍ਰਿਸ਼ ਤੁਸੀਂ ਵੇਖ ਰਹੇ ਹੋ, ਤੁਹਾਨੂੰ ਲੱਗੇਗਾ ਕਿ ਇਹ ਕੋਈ ਪ੍ਰੀ ਨਰਸਰੀ ਸਕੂਲ ਹੈ, ਨਿੱਜੀ ਯਾਨੀ ਪ੍ਰਾਈਵੇਟ, ਜਿੱਥੇ ਕਿ ਅਸੀਂ ਅੱਜ ਪਹੁੰਚੇ ਹਾਂ, ਪਰ ਇਹ ਸਕੂਲ ਹੈਗਾ ਸਰਕਾਰੀ। ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਕਿਉਂਕਿ ਸਾਡੇ ਜ਼ਿਹਨ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ, ਸਾਡੇ ਦਿਲ ਦੇ ਵਿੱਚ ਇੱਕ ਤਸਵੀਰ ਉੱਕਰ ਦਿੱਤੀ ਗਈ ਹੈ ਕਿ ਸਰਕਾਰੀ ਸਕੂਲਾਂ 'ਚ ਸਹੂਲਤਾਂ ਨਹੀਂ ਹੁੰਦੀਆਂ, ਸਰਕਾਰੀ ਸਹੂਲਤਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟਰਕਚਰ ਦਾ ਠੀਕ ਨਹੀਂ ਹੁੰਦਾ। ਤੇ ਨਾਲ ਦੀ ਨਾਲ ਇੱਕ ਗਿਲਾ ਸਾਡੇ ਵੀ ਤੇ ਤੁਹਾਡੇ ਸਾਰਿਆਂ ਦੇ ਜ਼ਿਹਨ, ਦਿਲ, ਦਿਮਾਗ ਦੇ ਵਿੱਚ ਆਉਂਦਾ ਰਹਿੰਦਾ ਅਕਸਰ ਵੀ ਜਿਹੜੀਆਂ ਸਿੱਖ ਸੰਸਥਾਵਾਂ ਹੈਗੀਆਂ ਵੀ ਇਹ ਸਿੱਖਿਆ ਤੇ ਸਿਹਤ ਦੇ ਖੇਤਰ 'ਚ ਕੁਝ ਨਹੀਂ ਕਰ ਰਹੀਆਂ, ਆਖਰ ਪੈਸਾ ਕਿੱਥੇ ਜਾਂਦਾ? ਇਹਨਾਂ ਸਾਰੇ ਤਮਾਮ ਸਵਾਲਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ 'ਚ ਮਿਲ ਜਾਣਾ।
ਅਸੀਂ ਵਿਸਾਖੀ ਵਾਲੇ ਦਿਨ ਵੀ ਇਸ ਵਿਦਿਆਰਥੀਆਂ ਦੇ ਨਾਲ ਕੁਝ ਮਿੱਠਾ ਸਾਂਝਾ ਕੀਤਾ ਹੈ ਅਤੇ ਵਿਦਿਆਰਥੀਆਂ ਨੂੰ ਅਸੀਂ ਸ਼ੁਭ ਇੱਛਾਵਾਂ ਦਿੱਤੀਆਂ ਹਨ ਕਿ ਉਹ ਹਰ ਵਿਸਾਖੀ ਆਪਣੀ ਤੰਦਰੁਸਤੀ ਦੇ ਨਾਲ ਮਨਾਵੇ ਅਤੇ ਅੱਗੇ ਹੋਰ ਪੜ੍ਹਾਈ ਕਰਨ।
Sir, Guru Nanak International Education Trust ਨੇ ਸਾਡੀ ਬਹੁਤ ਹੈਲਪ ਕੀਤੀ ਆ ਸਰ। ਇਹਨਾਂ ਨੇ ਨਾ ਸਾਰੇ ਬੱਚਿਆਂ ਨੂੰ ਪੜ੍ਹਨ ਲਈ ਸਹਿਯੋਗ ਕੀਤਾ ਸੀ। ਅੱਗੇ ਕਈਆਂ ਦਾ ਸੁਪਨਾ ਸੀ ਕੁਝ ਬਣਨ ਦਾ, ਇਹਨਾਂ ਨੇ ਅੱਗੇ ਸਹਿਯੋਗ ਕੀਤਾ ਕਿ ਅਸੀਂ ਤੁਹਾਨੂੰ ਬਣਾਵਾਂਗੇ, ਤੁਸੀਂ ਆਪਣੀ ਕੋਸ਼ਿਸ਼ ਜਾਰੀ ਰੱਖੋ। ਤੇ ਸਰ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਿ ਇਹਨਾਂ
ਤੁਹਾਡਾ ਨਾਮ ਕੀ ਹੈ ਤੇ ਉਮਰ ਕਿੰਨੀ ਹੈ ਸਰ?
ਸਰ, ਟੀਨਾ ਨਾਮ ਆ, 15 ਸਾਲ ਉਮਰ ਆ ਤੇ।
ਟੀਨਾ, 15 ਸਾਲ, ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
10th class 'ਚ।
10th ਦੇ ਵਿੱਚ। ਤੇ ਪੁਲਿਸ 'ਚ ਜਾਣ ਦਾ ਸੁਪਨਾ?
Sir, IPS officer.
Vaisakhi ਦੇ ਪਵਿੱਤਰ ਤਿਉਹਾਰ ਦੇ ਉੱਤੇ ਹੀ ਅੱਜ ਅਸੀਂ ਇੱਥੇ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਵੱਲੋਂ ਹੀ ਬੱਚਿਆਂ ਦੇ ਨਾਲ ਮਠਿਆਈਆਂ ਵੰਡ ਕੇ ਸਾਂਝੀਆਂ ਕੀਤੀਆਂ ਖੁਸ਼ੀਆਂ।
ਪਹਿਲਾਂ ਧੰਨਵਾਦ ਕਰਦਾ ਗੁਰੂ ਨਾਨਕ ਐਜੂਕੇਸ਼ਨ ਵਾਲਿਆਂ ਦਾ ਕਿ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ 'ਤੇ ਚੁਣਿਆ ਤੇ ਅੱਜੋਵਾਲ ਦੀ ਪ੍ਰੀਤਨਗਰ ਸਕੂਲ ਨੂੰ ਪੰਜਾਬ 'ਚ ਪਹਿਲੇ ਨੰਬਰ 'ਤੇ ਲਿਜਾਣ ਦਾ ਉਪਰਾਲਾ ਕੀਤਾ ਪਿਆ ਵਾ।
ਬਈ ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਬਿਲਕੁਲ ਸਕਿਪ ਨਾ ਕਰਿਓ, ਬਹੁਤ ਖਾਸ ਵੀਡੀਓ ਹੈ ਅੱਜ ਦੀ, ਕਿਉਂਕਿ ਅੱਜ ਅਸੀਂ ਜਿਹੜੀ ਥਾਂ ਤੇ ਖੜੇ ਆ, ਇਹ ਹੈਗਾ ਇੱਕ ਸਕੂਲ।
ਵੇਖਣ ਦੇ ਵਿੱਚ ਹਾਈਲਾਈਟਸ ਤੁਸੀਂ ਵੇਖੇ ਹੋਣਗੇ ਜਾਂ ਨਾਲ ਦੀ ਨਾਲ ਫਰੇਮ ਦੇ ਵਿੱਚ ਜਿਹੜੇ ਦ੍ਰਿਸ਼ ਤੁਸੀਂ ਵੇਖ ਰਹੇ ਹੋ, ਤੁਹਾਨੂੰ ਲੱਗੇਗਾ ਕਿ ਇਹ ਕੋਈ ਪ੍ਰੀ ਨਰਸਰੀ ਸਕੂਲ ਹੈ ਨਿੱਜੀ, ਯਾਨੀ ਪ੍ਰਾਈਵੇਟ, ਜਿੱਥੇ ਕਿ ਅਸੀਂ ਅੱਜ ਪਹੁੰਚੇ ਹਾਂ, ਪਰ ਇਹ ਸਕੂਲ ਹੈਗਾ ਸਰਕਾਰੀ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਕਿਉਂਕਿ ਸਾਡੇ ਜ਼ਿਹਨ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ, ਸਾਡੇ ਦਿਲ ਦੇ ਵਿੱਚ ਇੱਕ ਤਸਵੀਰ ਉੱਕਰ ਦਿੱਤੀ ਗਈ ਹੈ ਕਿ ਸਰਕਾਰੀ ਸਕੂਲਾਂ 'ਚ ਸਹੂਲਤਾਂ ਨਹੀਂ ਹੁੰਦੀਆਂ, ਸਰਕਾਰੀ ਸਹੂਲਤਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟਰਕਚਰ ਜਿਹੜਾ ਠੀਕ ਨਹੀਂ ਹੁੰਦਾ। ਤੇ ਨਾਲ ਦੀ ਨਾਲ ਇੱਕ ਗਿਲਾ ਸਾਡੇ ਵੀ ਤੇ ਤੁਹਾਡੇ ਸਾਰਿਆਂ ਦੇ ਜ਼ਿਹਨ ਦਿਲ ਦਿਮਾਗ ਦੇ ਵਿੱਚ ਆਉਂਦਾ ਰਹਿੰਦਾ ਅਕਸਰ ਵੀ ਜਿਹੜੀਆਂ ਸਿੱਖ ਸੰਸਥਾਵਾਂ ਹੈਗੀਆਂ ਵੀ ਇਹ ਸਿੱਖਿਆ ਤੇ ਸਿਹਤ ਦੇ ਖੇਤਰ 'ਚ ਕੁਝ ਨਹੀਂ ਕਰ ਰਹੀਆਂ, ਆਖਰ ਪੈਸਾ ਕਿੱਥੇ ਜਾਂਦਾ? ਇਹਨਾਂ ਸਾਰੇ ਤਮਾਮ ਸਵਾਲਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ 'ਚ ਮਿਲ ਜਾਣਾ। ਦਿਲ ਜਿਹੜਾ ਤੁਹਾਡਾ ਅੱਜ ਰੂਹ ਜਿਹੜੀ ਆ ਬਾਗੋ ਬਾਗ ਹੋ ਜਾਣੀ ਹੈ, ਖੁਸ਼ ਹੋ ਜਾਣੀ ਹੈ। ਤੇ ਤੁਸੀਂ ਵੀਡੀਓ ਸ਼ੇਅਰ ਵੀ ਕਰੋਗੇ, ਚੈਨਲ ਲਾਈਕ ਫੋਲੋ ਸਬਸਕ੍ਰਾਈਬ ਕਰ ਲਿਓ। ਅੱਜ ਅਸੀਂ ਆਏ ਹਾਂ ਪਿੰਡ ਅੱਜੋਵਾਲ ਦੇ ਵਿੱਚ। ਇੱਕ ਵਾਰੀ ਕਿਰਪਾਲ ਸਿੰਘ ਜੀ ਦਿਖਾ ਦਿਓ ਇਸ ਪਾਸੇ ਦੇ ਦ੍ਰਿਸ਼। ਵਿਸਾਖੀ ਮਨਾਈ ਗਈ ਹੈ ਅੱਜ, ਸਰਕਾਰੀ ਸਕੂਲ ਅੱਜੋਵਾਲ ਹੈਗਾ ਇਹ, ਔਰ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਜਿਹੜਾ ਆ ਉਹਦੇ ਬਾਰੇ ਅਸੀਂ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ। ਅੱਜ ਤੁਸੀਂ ਦੇਖ ਵੀ ਰਹੇ ਆ ਕਿ ਸਾਹਮਣੇ ਬੋਰਡ ਵੀ ਲੱਗਾ ਹੈ, ਬੱਚੇ ਬੈਠੇ ਆ, ਮਿਠਾਈਆਂ ਵੰਡੀਆਂ ਗਈਆਂ, ਵਿਸਾਖੀ ਮਨਾਈ ਗਈ ਹੈ। ਗੱਲ ਇੰਨੀ ਨਹੀਂ, ਪਿੰਡ ਦੇ ਸਰਪੰਚ ਸਾਹਿਬ ਵੀ ਇੱਥੇ ਆਏ ਆ, ਸਕੂਲ ਦੇ ਪ੍ਰਿੰਸੀਪਲ ਵੀ ਇੱਥੇ ਹੈਗੇ ਨੇ, ਟਰਸਟ ਦੇ ਵੀ ਜਿਹੜੇ ਨੁਮਾਇੰਦੇ ਆ, ਆਗੂ ਇੱਥੇ ਆਏ ਹੋਏ ਨੇ। ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਪਰ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਇਸ ਕਮਰੇ 'ਚ ਆਏ ਆ, ਦਫ਼ਤਰ ਦੇ ਵਿੱਚ ਆਏ ਆ। ਬੱਬੂ ਜੀ, ਤੁਹਾਡੇ ਪਿੰਡ ਬੈਠੇ ਆ, ਸਰਕਾਰੀ ਸਕੂਲ ਦੇ ਵਿੱਚ ਬੈਠੇ ਆ। ਇੱਥੇ ਆ ਕੇ ਜਿਹੜਾ ਇਹ ਚੇਂਜ ਆ ਰਿਹਾ ਗੁਰੂ ਨਾਨਕ ਇੰਟਰਨੈਸ਼ਨਲ ਟਰਸਟ ਵੱਲੋਂ ਉੱਦਮ ਕਰਨ ਤੇ ਤੇ ਸਕੂਲ ਦੇ ਸਟਾਫ ਵੱਲੋਂ ਉੱਦਮ ਕਰਕੇ, ਤੁਹਾਡੇ ਨਾਲ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਜਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ, ਸਕੂਲ ਦੀ ਬਿਲਡਿੰਗ ਨਵੀਂ ਬਣ ਰਹੀ ਹੈਗੀ ਆ, ਹੋਰ ਬਹੁਤ ਕੁਝ ਹੈਗਾ, ਅੱਗੇ ਦੱਸਾਂਗੇ, ਟਰਸਟ ਦੇ ਆਗੂ ਦੱਸਣਗੇ ਕਿੱਦਾਂ ਦਾ ਮਹਿਸੂਸ ਹੁੰਦਾ ਤੇ ਕਿਹੜੇ ਕਿਹੜੇ ਹੋਰ ਉੱਦਮ, ਕਿਹੜੇ ਕਿਹੜੇ ਪ੍ਰੋਜੈਕਟ ਲਿਆਉਣ ਦੇ ਲਈ ਜਿਹੜੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਕਿ ਜਿਹੜਾ ਤੁਸੀਂ ਸਾਡੇ ਪਿੰਡ ਅੱਜੋਵਾਲ ਵਿੱਚ ਪਹੁੰਚੇ ਆ। ਮੈਂ ਆਰਤੀ ਸ਼ਰਮਾ, ਸਰਪੰਚ ਅੱਜੋਵਾਲ ਦੇ ਹਸਬੈਂਡ ਬੱਬੂ ਅੱਜੋਵਾਲ, ਪਹਿਲਾਂ ਧੰਨਵਾਦ ਕਰਦਾ ਗੁਰੂ ਨਾਨਕ ਐਜੂਕੇਸ਼ਨ ਵਾਲਿਆਂ ਦਾ ਕਿ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ 'ਤੇ ਚੁਣਿਆ ਅਤੇ ਅੱਜੋਵਾਲ ਦੀ ਪ੍ਰੀਤਨਗਰ ਸਕੂਲ ਨੂੰ ਪੰਜਾਬ 'ਚ ਪਹਿਲੇ ਨੰਬਰ 'ਤੇ ਲਿਜਾਣ ਦਾ ਉਪਰਾਲਾ ਕੀਤਾ ਪਿਆ ਵਾ। ਤਾਂ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪ੍ਰੋਫੈਸਰ ਬਹਾਦਰ ਸਿੰਘ ਜੀ ਹੁਣਾਂ ਦਾ ਕਿ ਜਿਨ੍ਹਾਂ ਨੇ ਆਪਣੀ ਪੂਰੀ ਮਿਹਨਤ ਨਾਲ ਅਤੇ ਆਪਣੇ ਕਰ ਕਮਲਾਂ ਨਾਲ ਅੱਜੋਵਾਲ ਪ੍ਰੀਤਨਗਰ ਅੱਜੋਵਾਲ ਸਕੂਲ ਨੂੰ ਬਹੁਤ ਉਚਾਈਆਂ 'ਤੇ ਪਹੁੰਚਾਉਣ ਦਾ ਇੱਕ ਵੱਡਾ ਜ਼ਿੰਮਾ ਚੱਕਿਆ ਪਿਆ ਵਾ ਕਿ ਜਿਹੜਾ ਗਰੀਬੀ ਰੇਖਾ ਦੇ ਵਿੱਚ ਇੱਕ ਸਾਡੇ ਬਿਲਕੁਲ ਪਿੰਡ ਦੇ ਵਿੱਚ ਬਸਤੀ ਪੈਂਦੀ ਆ ਪ੍ਰੀਤਨਗਰ, ਉਹਨਾਂ ਦੇ ਬੱਚੇ ਜਿਹੜੇ ਆ ਕਿ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ, ਤਾਂ ਇਹ ਉਹਨਾਂ ਨੂੰ ਆਪਣੇ ਬੱਚਿਆਂ ਤੋਂ ਵੀ ਵੱਧ ਕੇ ਉਹਨਾਂ ਦੇ ਦੇਖ ਰੇਖ ਕਰਦੇ ਪਏ ਆ। ਹਰ ਤਰ੍ਹਾਂ ਕੋਈ ਦਿਨ ਤਿਉਹਾਰ ਆਉਂਦਾ ਤਾਂ ਇਸੇ ਸਕੂਲ ਦੇ ਵਿੱਚ ਗੁਰੂ ਨਾਨਕ ਐਜੂਕੇਸ਼ਨ ਟਰਸਟ ਮਨਾਉਂਦਾ ਵਾ। ਜਿਸ ਤਰ੍ਹਾਂ ਕਿ ਹੁਣ ਵਿਸਾਖੀ ਦਾ ਇਹਨਾਂ ਨੇ ਤਿਉਹਾਰ ਆ ਰਿਹਾ ਵਾ, ਤਾਂ ਛੁੱਟੀਆਂ ਦੇ ਕਾਰਨ ਇੱਕ ਦਿਨ ਪਹਿਲਾਂ ਹੀ ਸਕੂਲ ਲੱਗਾ ਪਿਆ, ਤਾਂ ਇਹਨਾਂ ਨੇ ਬੱਚਿਆਂ ਨੂੰ ਵਿਸਾਖੀ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਅਤੇ ਬੱਚਿਆਂ ਦਾ ਮਾਣ ਵਧਾਇਆ। ਅਤੇ ਅਸੀਂ ਇਸੇ ਤਰ੍ਹਾਂ ਸਾਰੀ ਪੰਚਾਇਤ ਨਗਰ ਦੀ ਨਗਰ ਜਿੰਨਾ ਵੀ ਸਾਡੇ ਨਗਰ ਦੇ ਅੱਜੋਵਾਲ ਦੇ ਪਤਵੰਤੇ ਸੱਜਣ ਆ, ਸਾਰੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਅਤੇ ਨਾਲ ਅੱਜੋਵਾਲ ਪ੍ਰੀਤਨਗਰ ਸਕੂਲ ਦੇ ਪ੍ਰਿੰਸੀਪਲ, ਸਟਾਫ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਇਹਨਾਂ ਨੇ ਆਪਣੀ ਪੂਰੀ ਮਿਹਨਤ ਨਾਲ ਕਿ ਅੱਜੋਵਾਲ ਪ੍ਰੀਤਨਗਰ ਸਕੂਲ ਨੂੰ ਚੱਕਿਆ ਪਿਆ। ਤਾਂ ਅਸੀਂ ਸਾਰਿਆਂ ਦਾ, ਗੁਰੂ ਨਾਨਕ ਇੰਸਟੀਚਿਊਟ ਵਾਲਿਆਂ ਦਾ ਤਾਂ ਜ਼ਿਆਦਾ ਧੰਨਵਾਦ ਆ, ਪ੍ਰੋਫੈਸਰ ਬਹਾਦਰ ਸਿੰਘ ਜੀ ਉਹਨਾਂ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਆਪਣਾ ਇੱਕ ਹਿਸਾਬ ਦਾ ਪਿੰਡ ਨੂੰ ਗੋਦ ਲਿਆ ਪਿਆ ਵਾ ਪ੍ਰੀਤਨਗਰ ਸਕੂਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਾਡੇ ਨਾਲ ਤਮਾਮ ਇੱਥੇ ਜਿਹੜੇ ਲੋਕ ਹੈਗੇ ਨੇ ਇਸ ਟਰਸਟ ਨਾਲ ਜੁੜੇ ਵੀ, ਸਟਾਫ ਦੇ ਲੋਕ ਵੀ, ਗੱਲਬਾਤ ਕਰ ਲੈਂਦੇ ਆ। ਮੈਡਮ ਰਚਨਾ ਕੌਰ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣ ਲੈਂਦੇ ਹਾਂ ਕਿ ਟਰਸਟ ਵੱਲੋਂ ਕਿਹੜੇ ਕਿਹੜੇ ਉੱਦਮ ਜਿਹੜੇ ਕੀਤੇ ਜਾ ਰਹੇ ਆ, ਕੀ ਕੀ ਅੱਗੇ ਯੋਜਨਾਵਾਂ ਹੈਗੀਆਂ ਨੇ, ਕਿਉਂਕਿ ਟਰਸਟ ਦੇ ਨਾਲ ਜੁੜ ਕੇ ਲਗਾਤਾਰ ਜਿਹੜਾ ਹੈਗਾ ਇਹ ਨਵੇਂ ਨਵੇਂ ਉੱਦਮ ਕਰ ਰਹੇ ਆ, ਨਵੇਂ ਨਵੇਂ ਪ੍ਰੋਜੈਕਟ ਲਿਆਉਣ ਦੇ ਲਈ, ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਕਰਨ ਦੇ ਲਈ ਬੜਾ ਵੱਡਾ ਇੱਕ ਅਹਿਮ ਰੋਲ ਜਿਹੜਾ ਮੈਡਮ ਦਾ ਹੈਗਾ। ਮਾਈਕ ਦੇ ਦਿੰਦੇ ਆ ਮੈਡਮ ਨੂੰ ਤੇ ਗੱਲਾਂ ਕੰਮ ਦੀਆਂ ਉਹਨਾਂ ਕੋਲ ਹੀ ਜਾਣ ਲੈਂਦੇ। ਮੈਡਮ ਜੀ, ਕੀ ਕੁਝ ਹੋਰ ਅੱਗੇ ਜਿਹੜਾ ਆਪਾਂ ਕਰ ਰਹੇ ਹੈਗੇ ਟਰਸਟ ਵੱਲੋਂ ਬੱਚਿਆਂ ਦੇ ਭਵਿੱਖ ਨੂੰ ਹੋਰ ਉਜਵਲ ਬਣਾਉਣ ਦੇ ਲਈ, ਕਿਉਂਕਿ ਸਲਮ ਏਰੀਆ ਹੈਗਾ, ਲਗਾਤਾਰ ਤੁਸੀਂ ਉਹਨਾਂ ਦਿਨਾਂ ਤੋਂ ਕੋਸ਼ਿਸ਼ ਕਰ ਰਹੇ ਹੋ ਜਦੋਂ ਸਕੂਲ ਦੀ ਹਾਲਤ ਕੋਈ ਬਹੁਤ ਚੰਗੀ ਨਹੀਂ ਸੀ ਤੇ ਰੁਝੇਵੇਂ ਵੀ ਹੁੰਦੇ, ਤੁਸੀਂ ਆਪਣੇ ਪਰਿਵਾਰ ਦੇ ਰੁਝੇਵੇਂ ਛੱਡ ਕੇ ਵੀ ਇੱਥੇ ਲਗਾਤਾਰ ਉੱਦਮ ਕਰ ਰਹੇ ਆ, ਤੇ ਹੁਣ ਅੱਗੇ ਹੋਰ ਇਹਨਾਂ ਉੱਦਮਾਂ ਦੇ ਵਿੱਚ, ਇਹਨਾਂ ਕੋਸ਼ਿਸ਼ਾਂ ਦੇ ਵਿੱਚ ਕਿਹੜਾ ਜਿਹੜਾ ਵਾਧਾ ਦਰਜ ਕੀਤਾ ਜਾਊਗਾ?
ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਜਿਹੜੀ ਗੱਲ ਅਖੀਰ 'ਚ ਤੁਸੀਂ ਕੀਤੀ ਹੈ ਕਿ ਆਪਣਾ ਰੁਝੇਵਾਂ ਛੱਡ ਕੇ ਇਸ ਸਕੂਲ ਦੇ ਵਿੱਚ ਬੈਠ ਕੇ ਇਸ ਸਕੂਲ ਬਾਰੇ ਸੋਚਣਾ ਤੋਂ ਵੱਡਾ ਰੁਝੇਵਾਂ ਮੈਂ ਸਮਝਦੀ ਹਾਂ ਮੇਰੇ ਲਈ ਕੋਈ ਨਹੀਂ ਹੈਗਾ। ਸਭ ਤੋਂ ਵੱਡਾ ਮੇਰਾ ਜਿਹੜਾ ਦਿਨ ਦੀ ਸ਼ੁਰੂਆਤ ਜੇ ਮੈਂ ਸੋਚਦੀ ਹਾਂ ਤੇ ਅੱਜ ਅਸੀਂ ਕੀ ਕਰ ਸਕਦੇ ਹਾਂ ਕਿਸੇ ਦੂਸਰੇ ਦੇ ਲਈ, ਉਹ ਮੇਰੇ ਲਈ ਸਭ ਤੋਂ ਵੱਡਾ ਕੰਮ ਹੈਗਾ। ਘਰ ਦਾ ਕੰਮ ਮੈਂ ਸ਼ਾਮ ਨੂੰ ਵੀ ਕਰ ਸਕਦੀ ਹਾਂ, ਬਾਜ਼ਾਰ ਦਾ ਕੰਮ ਸ਼ਾਮ ਨੂੰ ਵੀ ਕਰ ਸਕਦੀ ਹਾਂ, ਪਰੰਤੂ ਜਦੋਂ ਸਕੂਲ ਲੱਗਿਆ ਹੁੰਦਾ ਆ ਉਦੋਂ ਸਾਡੀ ਪਹਿਲ ਹੁੰਦੀ ਆ ਕਿ ਅਸੀਂ ਪਹਿਲਾਂ ਜਾ ਕੇ ਸਕੂਲ ਦਾ ਕੰਮ ਕਰੀਏ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਵਿਊਅਰਸ ਦਾ, ਲਿਸਨਰਸ ਦਾ ਨੂੰ ਬੇਨਤੀ ਕਰਦੀ ਹਾਂ ਕਿ ਇੱਕ ਵਾਰੀ ਇਹ ਸਕੂਲ ਦੇ ਵਿੱਚ ਆ ਕੇ ਦੇਖੋ ਕਿ ਇਹ ਬੱਚਿਆਂ ਦੀ ਕੀ ਹਾਲਤ ਹੈ ਤੇ ਕਿਸ ਕੰਡੀਸ਼ਨ ਦੇ ਵਿੱਚ ਵੀ ਰਹਿ ਕੇ ਇਹ ਬੱਚੇ ਆਪਣੀ ਪੜ੍ਹਾਈ ਕਰਦੇ ਪਏ ਆ। ਇੱਕ ਕਮਰੇ ਦੇ ਵਿੱਚ ਰਹਿ ਕੇ ਪੜ੍ਹਾਈ ਕਰਦੇ ਪਏ ਆ ਤੇ ਬਹੁਤ ਵੱਡੇ ਇਹਨਾਂ ਲਈ ਚੈਲੰਜਸ ਦਾ ਸਾਹਮਣਾ ਕਰਦੇ ਹੈਗੇ ਆ। ਆਪਾਂ ਰਲ ਮਿਲ ਕੇ ਸਕੂਲ ਦੇ ਲਈ ਕੰਮ ਕਰਨਾ ਹੈਗਾ ਆ। ਜਿੱਥੇ ਤੱਕ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਦਾ ਸਵਾਲ ਹੈਗਾ, ਮੈਂ ਬੀਇੰਗ ਉਹਦੀ ਮੈਂਬਰ, ਇੱਥੇ ਅਸੀਂ ਇਸ ਸਕੂਲ ਦੇ ਲਈ ਜਿਹੜਾ ਹੈਗਾ ਆ, ਸ਼ੁਰੂਆਤ ਦੇ ਵਿੱਚ ਸਿਰਫ ਇਹ ਸਾਹਮਣੇ ਵਾਲੇ ਤਿੰਨ ਕਮਰੇ ਹੁੰਦੇ ਸੀਗੇ। ਸੋ ਟਰਸਟ ਨੇ ਹੀ ਆਪਣੇ ਜਿਹੜਾ ਉਹਨਾਂ ਕੋਲ ਫੰਡ ਹੁੰਦਾ ਹੈ, ਦਾਨੀ ਸੱਜਣਾ ਵੱਲੋਂ ਦਾਨ ਕੀਤੇ ਗਏ ਫੰਡ ਵਿੱਚੋਂ ਹੀ ਉਹਨਾਂ ਨੇ ਕਮਰੇ ਬਣਾਏ ਅਤੇ ਕਿਚਨ ਬਣਾਈ, ਵਾਟਰ ਸਪਲਾਈ ਦਿੱਤੀ ਇੱਥੇ। ਅਤੇ ਹੁਣ ਇਹ ਹਾਲਤ ਹੈਗੀ ਆ ਕਿ ਇਹ ਸਕੂਲ ਦੀ ਵੱਧਦੀ ਇਮਾਰਤਾਂ ਨੂੰ ਦੇਖ ਕੇ, ਵੱਧਦੀ ਪੋਪੂਲੈਰਿਟੀ ਨੂੰ ਦੇਖਦੇ ਹੋਏ ਈਵਨ ਪੰਜਾਬ ਸਰਕਾਰ ਨੇ ਵੀ ਇਸ ਸਕੂਲ ਨੂੰ ਸਕੂਲ ਆਫ ਹੈਪੀਨੈਸ ਦੇ ਵਿੱਚ ਪਾ ਦਿੱਤਾ ਹੈਗਾ, ਜਿਹਦੇ ਰਾਹੀਂ ਇਸ ਸਕੂਲ ਨੂੰ ਬਹੁਤ ਵੱਡੀ ਗ੍ਰਾਂਟ ਮਿਲਦੀ ਪਈ ਹੈਗੀ ਆ। ਗਾਹੇ ਬਗਾਹੇ ਪ੍ਰਿੰਸੀਪਲ ਸਾਹਿਬ ਨੂੰ ਪਤਾ ਹੈਗਾ ਐਕਿਊਰੇਟ ਅਮਾਊਂਟ ਕਿੰਨੀ ਹੈਗੀ ਆ ਅਤੇ ਉਹ ਸਾਰੀ ਫॉर ਸਿਵਲ ਵਰਕ ਆ ਰਹੀ ਹੈਗੀ ਆ। ਸੋ ਜਿਵੇਂ ਕਿ ਅਸੀਂ ਦੇਖ ਵੀ ਰਹੇ ਹੈਗੇ ਆ ਕਿ ਸਿਵਲ ਵਰਕ ਦਾ ਕੰਮ ਲਗਾਤਾਰ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਚੱਲਦਾ ਪਿਆ ਹੈਗਾ, ਜਿਹਦੇ ਵਿੱਚ ਨਵੀਂ ਉਸਾਰੀ ਵੀ ਹੋ ਰਹੀ ਹੈ ਅਤੇ ਪੁਰਾਣੇ ਪਏ ਹੋਏ ਕਮਰਿਆਂ ਦੀ ਵੀ ਰੈਨੋਵੇਸ਼ਨ ਹੋ ਰਹੀ ਹੈ। ਸੋ ਇਹ ਸਰਕਾਰ ਵੱਲੋਂ ਸੀਗਾ ਅਤੇ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਜਿਹੜਾ ਹੈਗਾ ਆ, ਉਹ ਇਸ ਸਕੂਲ ਦੇ ਵਿੱਚ ਜਿਹੜਾ ਵਿਦਿਆਰਥੀਆਂ ਦੀ ਪੜ੍ਹਾਈ ਦਾ ਸਤਰ ਨੂੰ ਉੱਚਾ ਚੁੱਕਣ ਦੇ ਲਈ ਉਹਨਾਂ ਦੇ ਲਈ ਪਰਸਨਲ ਟਿਊਟਰ ਜਿਹੜੇ, ਜਿਹਨੂੰ ਅਸੀਂ ਕਹਿੰਦੇ ਆ ਕਿ ਐਕਸਟਰਾ ਜਿਹੜੀ ਕੋਚਿੰਗ ਹੈਗੀ ਆ ਵਿਦਿਆਰਥੀਆਂ ਨੂੰ ਦੇਣ ਦੇ ਲਈ, ਸ਼ਾਮ ਨੂੰ ਗੁਰਦੁਆਰਾ ਸਾਹਿਬ ਜੋ ਕਿ ਉਹਨਾਂ ਦੇ ਪ੍ਰੀਤ ਨਗਰ ਦੀ ਬਸਤੀ ਵਿੱਚ ਹੀ ਹੈਗਾ ਆ, ਉਹਦੇ ਵਿੱਚ ਇੱਕ ਟੀਚਰ ਨਵੇਂ ਸਿਰੇ ਤੋਂ ਸੈਪਰੇਟ ਤੌਰ 'ਤੇ ਰੱਖਿਆ ਹੈਗਾ ਆ, ਜੋ ਕਿ ਉਹ ਸ਼ਾਮ ਨੂੰ ਸਕੂਲ ਟਾਈਮਿੰਗ ਤੋਂ ਬਾਅਦ ਵਿਦਿਆਰਥੀਆਂ ਨੂੰ ਉੱਥੇ ਐਕਸਟਰਾ ਕੋਚਿੰਗ ਦੇਗਾ, ਐਕਸਟਰਾ ਪੜ੍ਹਾਈ ਦੇ ਵਿੱਚ ਉਹਨਾਂ ਨੂੰ ਹੈਲਪ ਕਰੇਗਾ। ਉਸ ਦਾ ਜਿਹੜਾ ਹੈਗਾ ਟੀਚਰ ਦਾ ਖਰਚਾ ਸਾਰੇ ਦਾ ਸਾਰਾ ਟਰਸਟ ਬੀਅਰ ਕਰ ਰਹੀ ਹੈ। ਦੂਸਰਾ ਜਿਹੜਾ ਹੈਗਾ ਆ, ਵਿਦਿਆਰਥੀਆਂ ਦੇ ਪੜ੍ਹਾਈ ਦੇ ਸਤਰ ਨੂੰ ਉੱਚਾ ਚੁੱਕਣ ਦੇ ਲਈ, ਮੈਂ ਬਾਰ-ਬਾਰ ਇਸ ਗੱਲ ਨੂੰ ਸਟ੍ਰੈਸ ਕਿਉਂ ਕਰ ਰਹੀ ਹਾਂ ਪੜ੍ਹਾਈ ਦਾ ਸਤਰ ਉੱਚਾ ਚੱਕਣ ਲਈ? ਕਿਉਂਕਿ ਜਿਹੜੀ ਇਨਫਰਾਸਟਰਕਚਰ ਦਾ ਸਤਰ ਉੱਚਾ ਚੱਕਣ ਦਾ ਕੰਮ ਤਾਂ ਆਲਰੇਡੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਹੁਣ ਸਾਡਾ ਕੰਮ ਹੈਗਾ ਵਿਦਿਆਰਥੀਆਂ ਦਾ ਪੜ੍ਹਾਈ ਪੱਖੋਂ ਸਤਰ ਉੱਚਾ ਚੁੱਕਣ ਦੀ ਸਾਨੂੰ ਲੋੜ ਹੈਗੀ ਆ, ਜਿਹਦੇ ਵਿੱਚ ਕਿ ਅਸੀਂ ਜਿਹੜਾ ਪੰਜਵੀਂ ਪੜ੍ਹ ਰਹੇ ਵਿਦਿਆਰਥੀ, ਜੋ ਕਿ ਪੰਜਵੀਂ ਵਿੱਚ ਪੜ੍ਹ ਰਹੇ ਨੇ, ਤਾਂ ਕਿ ਉਹ ਜਵਾਹਰ ਨਵੋਦਿਆ ਵਿਦਿਆਲੇ ਦੇ ਵਿੱਚ ਐਂਟਰੈਂਸ ਟੈਸਟ ਪਾਸ ਕਰਕੇ ਉੱਥੇ ਦਾਖਲਾ ਲੈ ਸਕੇ, ਇਸ ਪਰਪਸ ਲਈ ਉਹਨਾਂ ਨੂੰ ਐਕਸਟਰਾ ਟੀਚਰ ਜੋ ਕਿ ਸ਼ਾਮ ਨੂੰ ਗੁਰਦੁਆਰੇ ਸਾਹਿਬ ਵਿਖੇ ਪੜ੍ਹਾਉਂਦਾ ਹੈ, ਉਸ ਟਾਈਮਿੰਗਸ ਤੋਂ ਪਹਿਲਾਂ ਜਦੋਂ ਕਿ ਐਕਸਟਰਾ ਟੀਚਰ ਰੱਖਿਆ ਹੈ, ਜੋ ਕਿ ਐਕਸਕਲੂਸਿਵਲੀ ਟੋਟਲੀ ਹੀ ਉਹਨਾਂ ਨੂੰ ਜਵਾਹਰ ਨਵੋਦਿਆ ਵਿਦਿਆਲੇ ਦੇ ਜਿਹੜਾ ਸਿਲੇਬਸ ਹੈ, ਉਸ ਅਕੋਰਡਿੰਗਲੀ ਉਹਨਾਂ ਨੂੰ ਐਕਸਟਰਾ ਕੋਚਿੰਗ ਦੇ ਰਹੇ ਨੇ। ਉਹ ਟਰਸਟ ਵੱਲੋਂ ਵੀ ਇੱਕ ਟੀਚਰ ਆ ਕੇ ਉਸ ਨੂੰ ਸੈਲਰੀ ਵੀ ਟਰਸਟ ਵੱਲੋਂ ਹੀ ਦਿੱਤੀ ਜਾ ਰਹੀ ਹੈ। ਸੋ ਟਰਸਟ ਦੇ ਜਿਹੜੇ ਸਾਡੇ ਮੁਖੀ ਹਨ, ਚੇਅਰਮੈਨ ਸਾਹਿਬ ਸਰਦਾਰ ਰਣਜੀਤ ਸਿੰਘ ਜੀ OBE, ਜੋ ਕਿ ਲੰਡਨ ਦੇ ਵਸਨੀਕ ਨੇ, ਅਤੇ ਉਹਨਾਂ ਦੇ ਨਾਲ ਸ਼੍ਰੀ ਆਹਲੂਵਾਲੀਆ ਸਾਹਿਬ ਜੋ ਕਿ ਚੰਡੀਗੜ੍ਹ ਦੇ ਵਸਨੀਕ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਲੋਕਲ ਹੁਸ਼ਿਆਰਪੁਰ ਦੇ ਵਿੱਚ ਬੈਠੇ ਅਸੀਂ ਜਿਹੜੇ ਮੈਂਬਰਸ ਹੈ, ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ, ਉਹਨਾਂ ਦੀ ਗਾਈਡੈਂਸ ਦੇ ਨਾਲ ਕੰਮ ਕਰ ਰਹੇ ਹਾਂ। ਅਤੇ ਇਹ ਨਹੀਂ ਹੈਗਾ ਕਿ ਅਸੀਂ ਉਹ ਜੋ ਕੁਛ ਉਹ ਕਹਿੰਦੇ ਹੈਗੇ ਆ, ਅਸੀਂ ਉਹਨਾਂ ਨੂੰ ਫੁੱਲ ਚੜ੍ਹਾਉਂਦੇ ਹਾਂ, ਅਤੇ ਜੋ ਸਾਨੂੰ ਇੱਥੇ ਮਹਿਸੂਸ ਹੋ ਰਿਹਾ ਹੈ ਉਸ ਨੂੰ ਵੀ ਜਿਹੜਾ ਹੈਗਾ ਅਸੀਂ ਉਹਨਾਂ ਤੱਕ ਪਹੁੰਚਾਉਂਦੇ ਹੈਗੇ ਹਾਂ, ਅਤੇ ਉਹ ਇੱਕ ਸੈਕਿੰਡ ਨਹੀਂ ਲਗਾਉਂਦੇ ਸਾਨੂੰ ਗ੍ਰੀਨ ਸਿਗਨਲ ਦੇਣ ਦੇ ਲਈ ਕਿ ਇਹ ਕਰ ਦਿੱਤਾ ਜਾਵੇ। ਸੋ ਟਰਸਟ ਮੈਂਬਰਸ ਦੀ ਇਹ ਦਿਲੀ ਇੱਛਾ ਹੁੰਦੀ ਹੈ ਕਿ ਅਸੀਂ ਹਰ ਛੋਟਾ ਵੱਡਾ ਆਪਣੀ ਖੁਸ਼ੀ, ਆਪਣੇ ਪਰਿਵਾਰ ਦੀ ਖੁਸ਼ੀ, ਕੁਛ ਜਿਹੜਾ ਸਾਡਾ ਤਿਉਹਾਰ ਹੈਗੇ ਆ ਉਹਨਾਂ ਦੀ ਖੁਸ਼ੀ ਅਸੀਂ ਇਸ ਵਿਦਿਆਰਥੀਆਂ ਦੇ ਵਿੱਚ ਬਹਿ ਕੇ ਕੁਛ ਮਿੱਠਾ ਖਾ ਕੇ ਸੈਲੀਬ੍ਰੇਟ ਕਰੀਏ। ਉਹ ਉਸੀ ਤਹਿਤ ਅੱਜ ਅਸੀਂ ਵਿਸਾਖੀ ਵਾਲੇ ਦਿਨ ਵੀ ਇਸ ਵਿਦਿਆਰਥੀਆਂ ਦੇ ਨਾਲ ਕੁਛ ਮਿੱਠਾ ਸਾਂਝਾ ਕੀਤਾ ਹੈ ਅਤੇ ਵਿਦਿਆਰਥੀਆਂ ਨੂੰ ਅਸੀਂ ਸ਼ੁਭ ਇੱਛਾਵਾਂ ਦਿੱਤੀਆਂ ਹਨ ਕਿ ਉਹ ਹਰ ਵਿਸਾਖੀ ਆਪਣੀ ਤੰਦਰੁਸਤੀ ਦੇ ਨਾਲ ਮਨਾਵੇ ਅਤੇ ਅੱਗੇ ਹੋਰ ਪੜ੍ਹਾਈ ਕਰਨ।
ਤੇ ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਵੀ ਮੌਜੂਦ ਹੈਗੇ ਨੇ। ਸਰ, ਆਪਣਾ ਨਾਮ ਜ਼ਰੂਰ ਦੱਸ ਦਿਓ ਤੇ ਅੱਜ ਦੇ ਪ੍ਰੋਗਰਾਮ ਬਾਰੇ 1.5 ਕੁ ਮਿੰਟ ਦੇ ਵਿੱਚ ਆਪਾਂ ਦਰਸ਼ਕਾਂ ਨੂੰ ਦੱਸਦੇ ਚੱਲੀਏ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈਗਾ, ਮੈਂ ਸਕੂਲ ਦਾ ਇੰਚਾਰਜ ਹੈਗਾ ਜੀ। ਸੋ ਅੱਜ ਸਾਡੇ ਬਹੁਤ ਹੀ ਮਾਣਯੋਗ Guru Nanak International Education Trust UK, ਜਿਨ੍ਹਾਂ ਦੇ ਚੇਅਰਮੈਨ ਸਰਦਾਰ ਰਣਜੀਤ ਸਿੰਘ ਜੀ OBE, ਨਾਲ ਉਹਨਾਂ ਦੇ ਸਾਡੇ JS Ahluwalia ਸਾਹਿਬ IRS retired ਅਤੇ ਪ੍ਰੋਫੈਸਰ ਬਹਾਦਰ ਸਿੰਘ ਸਨੇਜ ਜੀ, ਪ੍ਰਿੰਸੀਪਲ ਮੈਡਮ ਰਚਨਾ ਕੌਰ ਜੀ। ਸੋ ਜਿਹੜੇ ਮੈਂਬਰ ਸਾਹਿਬਾਨ ਸਾਡੇ ਟਰਸਟ ਦੇ ਹੈਗੇ ਆ, ਇਹ ਜਿੱਦਾਂ ਕਿ ਲਗਾਤਾਰ ਸਾਡੇ ਸਕੂਲ ਦੇ ਵਿੱਚ ਹੈਲਪ ਕਰਦੇ ਆ ਬੱਚਿਆਂ ਨੂੰ। ਸੋ ਵਿਸਾਖੀ ਦਾ ਤਿਉਹਾਰ ਹੋਣ ਕਰਕੇ ਅੱਜ ਬੱਚਿਆਂ ਦੇ ਨਾਲ ਜਿਹੜੀ ਹੈਗੀ ਆ ਮਠਿਆਈ ਜਿਹੜੀ ਹੈਗੀ ਆ ਇਹ ਵੰਡ ਰਹੇ ਆ, ਖੁਸ਼ੀਆਂ ਸਾਂਝੀਆਂ ਕਰ ਰਹੇ ਆ। ਸੋ ਲਗਾਤਾਰ ਜਿਹੜਾ ਸਾਡਾ ਟਰਸਟ ਹੈਗਾ ਆ, ਸਾਡੇ ਸਕੂਲ ਦੇ ਲਈ ਹੈਲਪ ਕਰਦਾ ਹੈ, ਕੰਮ ਕਰਦਾ ਆ। ਕੋਈ ਵੀ ਤਿਉਹਾਰ ਆਉਂਦਾ ਹੈ, ਚਾਹੇ ਵਿਸਾਖੀ ਹੈ, ਲੋਹੜੀ ਹੈਗੀ ਆ, ਨਵਾਂ ਸਾਲ ਹੈਗਾ ਆ ਜਾਂ ਦੀਵਾਲੀ ਹੈਗੀ ਆ, ਬੱਚਿਆਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਦੇ ਆ। ਨਾਲ ਹੀ ਮੈਂ ਬਹੁਤ ਧੰਨਵਾਦੀ ਇਹਨਾਂ ਦਾ ਸਾਰਿਆਂ ਦਾ, ਕਿਉਂਕਿ ਕੋਈ ਵੀ ਸਕੂਲ ਦੀ ਕੋਈ ਜ਼ਰੂਰਤ ਰਹਿ ਜਾਂਦੀ ਆ, ਵੈਸੇ ਤਾਂ ਸਰਕਾਰ ਕੋਲ ਸਾਨੂੰ ਗ੍ਰਾਂਟਸ ਵਗੈਰਾ ਸਾਰੀਆਂ ਮਿਲਦੀਆਂ ਹੈਗੀਆਂ ਪ੍ਰੋਪਰ, ਪਰ ਫਿਰ ਵੀ ਬੱਚਿਆਂ ਨੂੰ ਜਿੱਦਾਂ ਕੋਈ ਵਰਦੀ ਦੀ ਜ਼ਿਆਦਾ ਲੋੜ ਹੈ, ਸਟੇਸ਼ਨਰੀ ਦੀ ਲੋੜ ਹੈ, ਜਾਂ ਸਕੂਲ 'ਚ ਕੋਈ ਸਿਵਲ ਵਰਕ ਦਾ ਕੰਮ ਰਹਿ ਗਿਆ ਹੈਗਾ, ਉਹਦੇ ਲਈ ਸਾਨੂੰ ਜਿਹੜੀ ਹੈਗੀ ਹਰ ਟਾਈਮ ਜਿਹੜੀ ਇਹ ਹੈਲਪ ਕਰਦੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ, ਪੂਰੇ ਟਰਸਟ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਸਾਡੇ ਸਰਪੰਚ ਸਾਹਿਬ ਮੈਡਮ ਅਨੀਤਾ ਸ਼ਰਮਾ ਜੀ, ਨਾਲ ਉਹਨਾਂ ਦੇ ਆਰਤੀ ਸ਼ਰਮਾ ਜੀ ਸੌਰੀ, ਨਾਲ ਉਹਨਾਂ ਦੇ ਹਸਬੈਂਡ ਸੰਦੀਪ ਸਿੰਘ ਬੱਬੂ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਕਿ ਆਪਣਾ ਜਿਹੜਾ ਕੀਮਤੀ ਸਮਾਂ ਕੱਢ ਕੇ ਆਉਂਦੇ ਨੇ। ਹਰ ਵੇਲੇ ਜਦੋਂ ਵੀ ਅਸੀਂ ਫੋਨ ਕਰਦੇ ਹਾਂ, ਇਹ ਸਕੂਲ ਵਿੱਚ ਹਾਜ਼ਰ ਹੋ ਜਾਂਦੇ ਆ। ਸਾਨੂੰ ਬਹੁਤ ਜ਼ਿਆਦਾ ਸਪੋਰਟ ਹੈਗੀ ਆ ਸਮੂਹ ਜਿਹੜੀ ਸਾਡੀ ਪੰਚਾਇਤ ਹੈਗੀ ਆ ਅੱਜੋਵਾਲ ਦੀ, ਸਾਡੇ SMC member ਸਾਹਿਬਾਨ ਹੈ। ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਸੋ ਪ੍ਰੀਤਨਗਰ ਸਕੂਲ ਜਿਹੜਾ ਸਕੂਲ ਆਫ ਹੈਪੀਨੈਸ 'ਚ ਚੁਣਿਆ ਜਾ ਰਿਹਾ, ਜਿਹਦੇ ਤਹਿਤ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ। ਸਕੂਲ ਦੇ ਵਿੱਚ ਕੰਪਿਊਟਰ ਲੈਬ ਬਣੀ ਹੈ, ਲੇਟੈਸਟ ਕਲਾਸਰੂਮ ਬਣਿਆ, ਜਿਹਦੇ ਵਿੱਚ ਇੰਟਰੈਕਟਿਵ ਪੈਨਲ ਲੱਗਿਆ ਹੋਇਆ ਕਿ ਬੱਚਿਆਂ ਨੂੰ ਲੇਟੈਸਟ ਆਪਾਂ ਕਿੱਦਾਂ ਪੜ੍ਹਾਉਣਾ ਹੈਗਾ ਆ। ਲਾਇਬ੍ਰੇਰੀ ਬਣ ਰਹੀ ਹੈ ਸਕੂਲ ਦੇ ਵਿੱਚ। ਸੋ ਮੈਂ ਸਰਕਾਰ ਦਾ ਵੀ ਜਿਹੜਾ ਹੈਗਾ, ਸਿੱਖਿਆ ਵਿਭਾਗ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹੈਗਾ ਕਿ ਸਕੂਲ ਦੇ ਲਈ ਜਿਹੜਾ ਐਡਾ ਵੱਡਾ ਪ੍ਰੋਜੈਕਟ ਲਿਆਂਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸਾਡੇ ਕੋਲ ਨੁਮਾਇੰਦੇ ਇੰਨੇ ਹੈਗੇ ਇਸ ਵੇਲੇ ਕਿ ਇਹ ਸਾਰੇ ਬਹੁਤ ਵੱਡੇ ਤੇ ਵਧੀਆ ਬੁਲਾਰੇ ਹੈਗੇ ਆ। ਵੱਡੀਆਂ ਵੱਡੀਆਂ ਸਟੇਜਾਂ 'ਤੇ ਇਹਨਾਂ ਨੂੰ ਬੋਲਦੇ ਤੁਸੀਂ ਸੁਣਿਆ ਦੇਖਿਆ ਹੋਏਗਾ, ਭਵਿੱਖ ਦੇ ਵਿੱਚ ਵੀ ਇਹ ਬੋਲਣ ਸੁਣਦੇ ਤੁਸੀਂ ਇਹਨਾਂ ਨੂੰ ਸੁਣੋਗੇ। ਸਰਪੰਚ ਹੁਣ ਆਏ ਨੇ ਆਰਤੀ ਜੀ ਆ ਗਏ। ਆਰਤੀ ਜੀ, ਸਾਰਾ ਕੁਝ ਸਾਨੂੰ ਦੱਸਤਾ ਟਰਸਟ ਦੇ ਆਗੂਆਂ ਨੇ, ਪ੍ਰਿੰਸੀਪਲ ਸਾਹਿਬਾਨ ਨੇ। ਕੁਝ ਕਹਿਣਾ ਚਾਹੋਗੇ? ਸਕੂਲ ਦੇ ਵਿੱਚ ਬੜੇ ਵਧੀਆ ਜਿਹੜੇ ਆ ਉੱਦਮ ਟਰਸਟ ਦੇ ਵੱਲੋਂ ਸਰਕਾਰ ਨਾਲ ਮਿਲ ਕੇ, ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਜਿਹੜੇ ਹੋ ਰਹੇ ਹੈਗੇ ਆ। ਲਓ ਜੀ, ਸਨਮਾਨ ਵੀ ਪਹਿਲਾਂ ਆਪਾਂ ਕਰ ਦਿੰਦੇ ਹੈਗੇ ਆ, ਵਿੱਚ ਦਿਖਾ ਦਿੰਦੇ ਆ। ਬਣਦਾ ਵੀ ਹੈ ਸਨਮਾਨ ਕਿ ਟਰਸਟ ਦੇ ਆਗੂਆਂ ਵੱਲੋਂ ਤੇ ਸਕੂਲ ਦੇ ਪ੍ਰਬੰਧਕਾਂ ਵੱਲੋਂ ਵੀ ਜਿਹੜਾ ਉਹ ਸਨਮਾਨ ਕਰ ਦਿੱਤਾ ਗਿਆ ਹੈਗਾ, ਤੇ ਕਿਉਂਕਿ ਬੜੀਆਂ ਐਫਰਟਸ ਇਹ ਸਨਮਾਨ ਬਣਦਾ ਹੈ, ਸਨਮਾਨ ਦੇ ਜਿਹੜੇ ਹੱਕਦਾਰ ਹੈਗੇ ਨੇ। ਅਸਲੀ ਜਿਹੜਾ ਕੰਮ ਹੈ ਉਹ ਇਹ ਕਰਦੇ ਪਏ ਨੇ ਸਿੱਖਿਆ ਦੇ ਖੇਤਰ ਦੇ ਵਿੱਚ। ਇਸੇ ਕਰਕੇ ਇੰਨਾ ਸਮਾਂ ਅਸੀਂ ਜਿਹੜਾ ਇਹਨਾਂ ਕੋਲ ਰੁਕ ਵੀ ਜਾਈਦਾ, ਇਹਨਾਂ ਦੀ ਸੰਗਤ ਵੀ ਕਰ ਲਈਦੀ ਆ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ, ਖੜ੍ਹੇ ਖੜ੍ਹੇ ਗੱਲ ਕਰ ਲੈਂਦੇ ਹਾਂ। ਆਰਤੀ ਜੀ, ਕੀ ਕਹਿਣਾ ਚਾਹੋਗੇ? ਦੱਸ ਸਾਰਾ ਕੁਝ ਦਿੱਤਾ ਸਾਨੂੰ ਸਾਰਿਆਂ ਨੇ। ਤੁਸੀਂ ਇੱਕ ਗ੍ਰਹਿਣੀ ਵੀ ਹੋ, ਪਰਿਵਾਰ ਵੀ ਸੰਭਾਲਦੇ ਹੋ ਤੇ ਪੂਰਾ ਪਿੰਡ ਵੀ ਸੰਭਾਲਦੇ ਹੋ ਬਤੌਰ ਸਰਪੰਚ। ਇਹ ਸਾਰੀਆਂ ਜਿਹੜੀਆਂ ਗਤੀਵਿਧੀਆਂ ਜਾਂ ਜਿਹੜੇ ਉੱਦਮ ਆ ਦੇਖ ਕੇ ਕਿਵੇਂ ਦਾ ਲੱਗਦਾ ਤੇ ਤੁਹਾਡੇ ਵੱਲੋਂ ਕੀ ਸਹਿਯੋਗ ਜਾਂ ਕੀ ਅੱਗੇ ਪ੍ਰੋਜੈਕਟ 'ਤੇ ਕੰਮ ਕੀਤਾ ਜਾਣਾ ਹੈਗਾ?
ਮੈਂ ਪਹਿਲਾਂ ਤਾਂ ਗੁਰੂ ਨਾਨਕ ਵੈਲਫੇਅਰ ਸੁਸਾਇਟੀ ਦੀ ਬਹੁਤ ਜ਼ਿਆਦਾ ਐਜੂਕੇਸ਼ਨ ਟਰਸਟ ਦੀ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਗੁਰੂ ਨਾਨਕ ਐਜੂਕੇਸ਼ਨ ਟਰਸਟ ਜੀ।
ਇਹਨਾਂ ਨੇ ਸਾਡੇ ਸਮਾਰਟ ਸਕੂਲ ਨੂੰ ਬਹੁਤ ਜ਼ਿਆਦਾ ਅੱਗੇ ਪਹੁੰਚਾਇਆ ਹੈ। ਇਹਨਾਂ ਦਾ ਬਹੁਤ ਸਾਰਾ ਯੋਗਦਾਨ ਹੈ। ਜੋ ਵੀ ਇਹਨਾਂ ਨੂੰ ਸਾਡੇ ਵੱਲੋਂ ਵੀ ਕੋਈ ਨੀਡ ਹੋਏਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਹਰ ਵੇਲੇ। ਨਾਲ ਸਾਡੀ ਸਾਰੀ ਪੰਚਾਇਤ ਵੀ ਇਹਨਾਂ ਦੇ ਨਾਲ ਖੜ੍ਹੀ ਹੈ।
ਠੀਕ ਹੈ ਜੀ, ਤੁਸੀਂ ਬੜੀ ਛੋਟੀ ਉਮਰ ਦੇ ਸਰਪੰਚ ਹੋ ਤੇ ਇਸੇ ਕਰਕੇ ਮੈਨੂੰ ਲੱਗਦਾ ਸਾਰੇ ਭਾਜੀ ਨੂੰ, ਬੱਬੂ ਜੀ ਨੂੰ ਵੀ ਹੈ ਨਾ ਵੀ ਸਾਰੇ ਸਰਪੰਚ ਸਾਹਿਬ ਸਰਪੰਚ ਸਾਹਿਬ ਕਹਿ ਦਿੰਦੇ ਆ। ਤੇ ਸਾਨੂੰ ਵੀ ਪਹਿਲਾਂ ਅਸੀਂ ਪੁੱਛਿਆ, ਮੈਂ ਕਿਹਾ ਕੌਣ ਆਏ ਆ ਜੀ ਮਹਿਮਾਨ, ਵੀ ਬੜੀ ਤਵੱਜੋ ਜਿਹੜੀ ਦਿੱਤੀ ਜਾ ਰਹੀ, ਕਹਿੰਦੇ ਸਰਪੰਚ ਸਾਹਿਬ। ਤੇ ਸਰਪੰਚ ਸਾਹਿਬ ਨੇ ਖੁਲਾਸਾ ਕੀਤਾ ਕਿ ਸਰਪੰਚ ਮੇਰੀ ਧਰਮ ਪਤਨੀ ਆ ਤੇ ਉਹ ਵੀ ਚੰਦ ਮਿੰਟਾਂ 'ਚ ਆ ਰਹੇ ਹੈਗੇ ਆ। ਚੰਗਾ ਲੱਗਿਆ ਕਿ ਉਹਨਾਂ ਨੂੰ ਵੀ ਇੰਨਾ ਪਿਆਰ ਮਿਲਦਾ ਤੇ ਅੱਗੋਂ ਉਹ ਤੁਹਾਨੂੰ ਬੜਾ ਰੁਤਬਾ ਜਿਹੜਾ ਦਿੰਦੇ ਹੈਗੇ ਆ। ਸੋ ਇੰਨੇ ਕੁ ਜਿਹੜਾ ਪ੍ਰੋਗਰਾਮ ਦੇ ਵਿੱਚ ਅਸੀਂ ਇੰਨੀਆਂ ਕੁ ਗੱਲਾਂ ਜਿਹੜੀਆਂ ਉਹ ਦਿਖਾਉਣ ਸਮਝਾਉਣ ਦੀਆਂ ਕੋਸ਼ਿਸ਼ ਕੀਤੀਆਂ। ਤੁਸੀਂ ਆਪਣੇ ਚਾਹ ਪਾਣੀ ਦਾ ਜਿਹੜਾ ਦੌਰ ਸ਼ੁਰੂ ਕਰੋ ਜੀ। ਇਹ ਇੱਧਰ ਕੁੜੀ ਹੈਗੀ ਹੈ ਜਿਹਨੇ ਪੰਜਾਬ ਪੁਲਿਸ 'ਚ ਜਾਣ ਦਾ ਸੁਪਨਾ ਵੇਖਿਆ ਹੈਗਾ। ਇਹਨਾਂ ਦੇ ਨਾਲ 2 ਮਿੰਟ ਗੱਲ ਕਰ ਲੈਂਦੇ ਹੈਗੇ ਆਪਾਂ। ਟਰਸਟ ਦੇ ਨਾਲ ਮਿਲ ਕੇ ਕਿੱਦਾਂ ਸੌਖਾ ਹੋ ਗਿਆ ਸਾਰਾ ਕੁਝ?
Sir, Guru Nanak International Education Trust ਨੇ ਸਾਡੀ ਬਹੁਤ ਹੈਲਪ ਕੀਤੀ ਆ ਸਰ। ਇਹਨਾਂ ਨੇ ਨਾ ਸਾਰੇ ਬੱਚਿਆਂ ਨੂੰ ਪੜ੍ਹਨ ਲਈ ਸਹਿਯੋਗ ਕੀਤਾ ਸੀ। ਅੱਗੇ ਕਈਆਂ ਦਾ ਸੁਪਨਾ ਸੀ ਕੁਛ ਬਣਨ ਦਾ, ਇਹਨਾਂ ਨੇ ਅੱਗੇ ਸਹਿਯੋਗ ਕੀਤਾ ਕਿ ਅਸੀਂ ਤੁਹਾਨੂੰ ਬਣਾਵਾਂਗੇ, ਤੁਸੀਂ ਆਪਣੀ ਕੋਸ਼ਿਸ਼ ਜਾਰੀ ਰੱਖੋ। ਅਤੇ ਸਰ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਿ ਇਹਨਾਂ ਨੇ।
ਤੁਹਾਡਾ ਨਾਮ ਕੀ ਹੈ ਤੇ ਉਮਰ ਕਿੰਨੀ ਹੈ ਇਸ ਵੇਲੇ?
ਸਰ, ਟੀਨਾ ਨਾਮ ਆ, 15 ਸਾਲ ਉਮਰ ਆ ਅਤੇ 10th class 'ਚ।
ਟੀਨਾ, 15 ਸਾਲ, ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ? 10th ਦੇ ਵਿੱਚ। ਤੇ ਪੁਲਿਸ 'ਚ ਜਾਣ ਦਾ ਸੁਪਨਾ?
Sir, IPS officer.
IPS ਅਫਸਰ। ਤੇ ਤਿਆਰੀਆਂ ਸ਼ੁਰੂ ਕਰ ਲਈਆਂ ਹੁਣ ਤੋਂ?
ਹਾਂਜੀ। ਸਰ, ਹਾਂਜੀ ਸਰ। ਸਰ ਨੇ ਕਿਹਾ ਤੁਸੀਂ ਟੈਨਸ਼ਨ ਨਾ ਲਓ, ਬਸ ਤੁਸੀਂ ਆਪਣੇ ਪੜ੍ਹਾਈ ਵੱਲ ਫੋਕਸ ਕਰੋ।
ਪਰਿਵਾਰ ਦਾ ਪਿਛੋਕੜ ਕਿਹੋ ਜਿਹਾ ਸੀਗਾ? ਕਿਉਂਕਿ ਪੜ੍ਹਨ ਦੇ ਲਈ ਸਿੱਧੀ ਗੱਲ ਆ, ਭਾਵੇਂ ਸਰਕਾਰੀ ਸਕੂਲ ਦੀ ਪੜ੍ਹਾਈ ਤੋਂ ਬਾਅਦ ਜਦੋਂ ਅੱਗੇ ਵਧਣਾ ਥੋੜ੍ਹੀਆਂ ਮੁਸ਼ਕਲਾਂ ਤਾਂ ਆਉਂਦੀਆਂ ਨੇ, ਹਾਲਾਂਕਿ ਸਰਕਾਰ ਵੱਲੋਂ ਬੜੇ ਪ੍ਰੋਜੈਕਟ ਲਿਆਂਦੇ ਜਾ ਰਹੇ ਹੈਗੇ ਆ।
ਸਰ, ਜਦੋਂ ਸੀਨੀਅਰ ਕਲਾਸਾਂ 'ਚ ਆਏ ਤਾਂ ਉਦੋਂ ਫੀਸ ਦੇ ਨਾਲ ਨਾ ਪਰਿਵਾਰ ਦੀ ਟੈਨਸ਼ਨ ਵੀ ਸੀਗੀ, ਕਈ ਸੋਚਦੇ ਸਕੂਲ ਨਹੀਂ ਪੜ੍ਹਾਵਾਂਗੇ।
ਕੀ ਕਰਦੇ ਮਾਂ ਪਿਓ, ਕੀ ਕਰਦੇ ਹੈਗੇ ਨੇ? ਬਿਜ਼ਨਸ ਕਰਦੇ, ਕੀ ਕਰਦੇ?
ਮੇਰੇ ਮੰਮੀ ਨਾ ਸਕੂਲ 'ਚ ਸਵੀਪਰ ਆ ਅਤੇ ਮੇਰੇ ਪਾਪਾ ਉਹੀ ਗੇੜੇ ਦਾ ਕੰਮ ਕਰਦੇ ਆ।
ਠੀਕ ਹੈ ਜੀ।
ਅਤੇ ਉਹੀ ਸਰ ਨਾ ਪਹਿਲਾਂ ਪ੍ਰੋਬਲਮ ਆਉਂਦੀ ਸੀ, ਹੁਣ ਸਰਾਂ ਨੇ ਹੌਸਲਾ ਦਿੱਤਾ ਕਿ ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਨੂੰ ਪੜ੍ਹਾਵਾਂਗੇ, ਅੱਗੇ ਵਧਾਵਾਂਗੇ, ਤੁਸੀਂ ਬਸ ਪੜ੍ਹਨ ਲਈ ਧਿਆਨ ਰੱਖੋ।
ਠੀਕ ਹੈ ਜੀ। ਤੇ ਇਹ ਲੜਕੀ ਟੀਨਾ, 15 ਸਾਲ ਦੀ ਉਮਰ, ਟਰਸਟ ਵੱਲੋਂ ਕੀਤੇ ਉੱਦਮਾਂ ਸਦਕਾ ਜਿਹੜਾ ਪੰਜਾਬ ਪੁਲਿਸ 'ਚ ਹੀ ਨਹੀਂ, ਅੱਗੇ ਹੋਰ ਵੱਡੇ ਜਿਹੜਾ ਉਹ ਅਫਸਰ ਬਣਨ ਦੀ ਜਿਹੜੀ ਆ ਉਹ ਇਹਨਾਂ ਦੀ ਇੱਛਾ ਹੈਗੀ ਆ। ਆਪਾਂ ਗੱਲ ਜ਼ਰੂਰ ਕਰਾਂਗੇ ਅੱਜ ਆਪਾਂ ਬਿਲਕੁਲ। ਇੱਥੇ ਜ਼ਿਆਦਾ ਹਰੇਕ ਵਰਗ ਦੇ ਲੋਕ ਪੜ੍ਹਦੇ ਆ, ਲਾਗੇ ਪਿੰਡਾਂ 'ਚੋਂ ਵੀ ਬੱਚੇ ਆਉਂਦੇ ਆ, ਪਰ ਜ਼ਿਆਦਾ ਆਬਾਦੀ ਜਿਹੜੀ ਨਾਲ ਇੱਥੇ ਬਿਲਕੁਲ ਸਲਮ ਏਰੀਆ ਪੈ ਜਾਂਦਾ ਪ੍ਰੀਤ ਨਗਰ ਅੱਜੋਵਾਲ, ਜਿੱਥੇ ਸਿਕਲੀਗਰ ਸਿੱਖਾਂ ਦੀ ਆਬਾਦੀ ਹੈਗੀ ਵੈ। ਤੇ ਸਿਕਲੀਗਰ ਸਿੱਖ ਜਿਹੜੇ ਆ, ਸਾਰਿਆਂ ਨੂੰ ਪਤਾ ਵੀ ਗਰੀਬੀ ਤੇ ਗੁਰਬਤ ਨਾਲ ਜੂਝਦੇ ਆ ਰਹੇ ਆ, ਬਹੁਤਾ ਕੋਈ ਆਸਰਾ ਉਹਨਾਂ ਨੂੰ ਮਿਲਿਆ ਨਹੀਂ। ਤੇ ਪਰ ਹੁਣ ਟਰਸਟ ਨੇ ਜਿਹੜਾ ਤੇ ਉਹਨਾਂ ਨਾਲ ਮਿਲ ਕੇ ਜਿਹੜਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਜਿੰਮਾ ਚੱਕਿਆ ਕਿ ਆਪਾਂ ਜਿਹੜਾ ਇਹਨਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਔਰ ਇਹਨਾਂ ਦੇ ਬੱਚਿਆਂ ਨੂੰ ਪੁਲਿਸ ਦੇ ਵਿੱਚ, ਇਹਨਾਂ ਨੂੰ ਮੈਡੀਕਲ ਖੇਤਰ ਦੇ ਵਿੱਚ, ਇਹਨਾਂ ਨੂੰ IT ਖੇਤਰ ਦੇ ਵਿੱਚ ਲੈ ਕੇ ਜਾਣ ਦੇ ਲਈ। ਇਕੱਲਾ ਇਹ ਨਹੀਂ ਵੀ ਟਰਸਟ ਨੇ ਆਏ, ਇੱਥੇ ਫੋਟੋਆਂ ਖਿਚਾਈਆਂ ਤੇ ਚਲੇ ਗਏ। ਸਮਾਜ ਸੇਵੀ ਕੀ ਇਸ ਤਰ੍ਹਾਂ ਦੇ ਵੀ ਹੁੰਦੇ ਆ, ਸਾਰੇ ਇਸ ਤਰ੍ਹਾਂ ਨਹੀਂ ਕਰਦੇ। ਇਹਨਾਂ ਦਾ ਜ਼ੋਰ ਲੱਗਾ ਪਿਆ ਪੂਰਾ। ਪੰਜਾਬੀ 'ਚ ਕਹੀਏ ਤਾਂ ਚੀਕਾਂ ਨਿਕਲੀਆਂ ਪਈਆਂ ਵੀ ਭਾਈ ਅਸੀਂ ਇਹਨਾਂ ਦੇ ਬੱਚੇ ਪੜ੍ਹਾਉਣੇ ਵੀ ਆ ਤੇ ਅਸੀਂ ਅਫਸਰ ਵੀ ਲਾਉਣੇ। 15 ਸਾਲ ਦੀ ਕੁੜੀ ਟੀਨਾ ਤੁਸੀਂ ਵੇਖੀ, ਉਹ ਕਹਿੰਦੇ ਮੈਨੂੰ ਹੌਸਲੇ ਮੇਰੇ ਬੁਲੰਦ ਹੈਗੇ ਨੇ ਵੀ ਹੁਣ ਮੈਂ ਜਿਹੜਾ ਵੱਡੀ ਅਫਸਰ ਬਣ ਜਾਵਾਂਗੇ, ਕਿਉਂਕਿ ਟਰਸਟ ਨੇ ਕਹਿ ਦਿੱਤਾ ਪੜ੍ਹਨ ਵਾਲੇ ਬਣੋ, ਅਸੀਂ ਆਰਥਿਕ ਤੌਰ 'ਤੇ ਮਦਦ ਕਰਨ ਦੇ ਲਈ ਬੈਠੇ ਹਾਂ। ਇਕੱਲੀ ਆਰਥਿਕ ਤੌਰ 'ਤੇ ਨਹੀਂ, ਬੱਚਿਆਂ ਦੇ ਲਈ ਅਧਿਆਪਕ ਅਲੱਗ ਤੋਂ ਟਿਊਸ਼ਨ ਦੇ ਲਈ ਟਰਸਟ ਵੱਲੋਂ ਜਿਹੜਾ ਦਿੱਤਾ ਗਿਆ ਹੈਗਾ ਵਾ। ਔਰ ਐਡਮਿਨਿਸਟ੍ਰੇਸ਼ਨ ਦਾ ਵੀ ਜਿਹੜਾ ਇੱਥੇ ਯੋਗਦਾਨ ਪੂਰਾ ਦਿਖਾਈ ਦੇ ਰਿਹਾ, ਸਰਪੰਚ ਦਾ ਵੀ ਪੂਰਾ ਯੋਗਦਾਨ ਦਿਖਾਈ ਦੇ ਰਿਹਾ। ਸਰਕਾਰ ਦੇ ਨਾਲ ਤਾਲਮੇਲ ਕਾਇਮ ਕਰਕੇ ਸਕੂਲ ਆਫ ਹੈਪੀਨੈਸ ਵੀ ਜਿਹੜਾ ਆ, ਉਸ ਲਿਸਟ ਦੇ ਵਿੱਚ ਵੀ ਸਕੂਲ ਦਾ ਨਾਮ ਆਇਆ। ਸੋ ਇਸੇ ਕਰਕੇ ਅਸੀਂ ਕਿਹਾ ਕਰਮਾਂ ਭਾਗਾਂ ਵਾਲੀ ਧਰਤੀ। ਤੇ ਪ੍ਰੋਫੈਸਰ ਬਹਾਦਰ ਸਿੰਘ ਸਨੇਤ ਹੁਣਾਂ ਨਾਲ ਗੱਲ ਕਰਦੇ। ਸਨੇਤ ਸਾਹਿਬ, ਕੁਝ ਕਹਿਣਾ ਚਾਹੁੰਦੇ ਸੀ ਤੁਸੀਂ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਗੁਰੂ ਨਾਨਕ ਇੰਟਰਨੈਸ਼ਨਲ
ਆਪਾਂ ਖੜ੍ਹ ਕੇ ਗੱਲ ਕਰ ਲਈਏ, ਫਿਰ ਦਰਸ਼ਕਾਂ ਨੂੰ ਇੱਕ ਫਰੇਮ ਜਿਹੜਾ ਉਹ ਸੌਖਾ ਹੋ ਜਾਊਗਾ, ਕਿਤੇ ਪਛਾਣ ਜਿਹੜੀ ਆ ਔਖੀ ਨਾ ਹੋ ਜਾਏ।
ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਵੱਲੋਂ ਸਮੂਹ ਭਾਈਚਾਰੇ ਨੂੰ, ਵਿਸ਼ਵ ਭਰ 'ਚ ਵਸਦਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਵਿਸਾਖੀ ਦੇ ਪਵਿੱਤਰ ਤਿਉਹਾਰ ਦੇ ਉੱਤੇ ਹੀ ਅੱਜ ਅਸੀਂ ਇੱਥੇ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਵੱਲੋਂ ਬੱਚਿਆਂ ਦੇ ਨਾਲ ਮਠਿਆਈਆਂ ਵੰਡ ਕੇ ਸਾਂਝੀਆਂ ਕੀਤੀਆਂ ਖੁਸ਼ੀਆਂ।
ਜੀ।
ਔਰ ਅੱਜ ਸਾਡੇ ਵਿੱਚ ਸਾਡੇ ਸਰਪੰਚ ਸਾਹਿਬ ਵੀ ਆਏ ਆ, ਸਾਡਾ ਸਟਾਫ ਹੈਗਾ ਔਰ ਸਾਰੇ ਇਲਾਕੇ ਦੇ ਲੋਕ ਹੈ। Guru Nanak international education trust sir Ranjit Singh ji, ਜਿਹੜੇ ਕਿ ਉੱਘੇ ਸਮਾਜ ਸੇਵੀ ਨੇ ਇੰਗਲੈਂਡ ਦੇ ਵਿੱਚ, ਉਹਨਾਂ ਦਾ ਤੇ ਸਾਡੀ ਸਮੁੱਚੀ ਟੀਮ ਦਾ ਇੱਕ ਸੁਪਨਾ ਹੈਗਾ ਕਿ ਹਰ ਘਰ ਦੇ ਵਿੱਚ ਵਿੱਦਿਆ ਤੇ ਹਰ ਘਰ 'ਚ ਰੁਜ਼ਗਾਰ ਪੈਦਾ ਕੀਤਾ ਜਾਵੇ। ਉਹਦੇ ਤਹਿਤ ਹੀ ਅਸੀਂ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਪੰਜਾਬ ਸਰਕਾਰ ਦਾ ਸਹਿਯੋਗ ਵੀ ਲੈ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਉਹ ਸਕੂਲ ਜਿਹੜਾ ਕਿ ਕੋਈ ਪੁੱਛਦਾ ਨਹੀਂ ਸੀਗਾ, ਅੱਜ ਸਾਰਿਆਂ ਦੀ ਸਹਿਮਤੀ ਔਰ ਖਾਸ ਕਰਕੇ ਸਟਾਫ ਮੈਂਬਰ ਬੜੇ ਮਿਹਨਤੀ ਸਾਨੂੰ ਮਿਲੇ ਆ ਔਰ ਸਾਡੇ ਟਰਸਟ ਦੇ ਮੈਂਬਰਾਂ ਦਾ ਸਦਕਾ ਇਹ ਸਕੂਲ ਆਫ ਹੈਪੀਨੈਸ 'ਚ ਆ ਗਿਆ ਜੀ, ਜਿਹਦੇ ਵਿੱਚ ਕਿ ਮੈਂ ਪਹਿਲੇ ਦਿਨ ਤੋਂ ਇਸ ਸਕੂਲ ਨਾਲ ਜੁੜਿਆ ਹੈ। ਬੱਚੇ ਜਦੋਂ ਖਾਣਾ ਖਾਂਦੇ ਸੀ ਬਾਹਰ, ਉਸ ਵੇਲੇ ਫਰਸ਼ ਵੀ ਹੈ ਨਹੀਂ ਸੀਗਾ ਔਰ ਕਈ ਵਾਰੀ ਟਾਟ ਵੀ ਫਟੇ ਹੋਏ ਸੀ, ਪਰ ਸਰਕਾਰ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ। ਇੱਥੇ ਇੱਕ ਮੈਸ ਵੀ ਬਣ ਰਹੀ ਹੈ ਜੀ, ਇੱਕ ਡਾਈਨਿੰਗ ਹਾਲ ਵੀ ਬਣ ਰਿਹਾ ਹੁਣ, ਜਿੱਥੇ ਕਿ ਬੱਚੇ ਆਪਣੀਆਂ ਚੇਅਰਸ 'ਤੇ ਬੈਠ ਕੇ ਹੀ ਮਿਡ ਡੇ ਮੀਲ ਲਿਆ ਕਰਨਗੇ। ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਗੱਲ ਇੱਕ ਕਰਨੀ ਚਾਹੁੰਦਾ ਵੀ ਦੇਖੋ, ਪੰਜਾਬ ਜਿਹੜਾ ਹੈ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਹੈ।
ਚਾਹੇ ਉਹ ਹੈਲਥ ਦੀ ਗੱਲ ਹੈ, ਚਾਹੇ ਇਨਵਾਇਰਨਮੈਂਟ ਦੀ ਗੱਲ ਹੈ, ਚਾਹੇ ਐਜੂਕੇਸ਼ਨ ਦੀ ਗੱਲ ਹੈ, ਅਸੀਂ ਪਿੱਛੇ ਨਹੀਂ ਰਹਿ ਸਕਦੇ। ਪਰ ਇੱਕ ਤਾਲਮੇਲ ਜੋ ਮੈਂ ਇੱਕ ਐਜ਼ ਸੋਸ਼ਲ ਵਰਕਰ ਫੀਲ ਕੀਤਾ ਕਿ ਸਰਕਾਰ ਦਾ, ਸਮਾਜ ਸੇਵੀ ਸੰਸਥਾਵਾਂ ਦਾ ਅਤੇ ਲੋਕਲ ਲੋਕਾਂ ਦਾ ਜਿੱਥੇ ਸਹਿਯੋਗ ਮਿਲ ਜੇ ਨਾ ਜੀ, ਅਸੀਂ ਇੱਕ ਨਵਾਂ ਪੰਜਾਬ ਨੂੰ ਅੱਗੇ ਵਧਣ ਵਾਸਤੇ ਵੀ ਆਪਣਾ ਯੋਗਦਾਨ ਪਾ ਸਕਦੇ ਹਾਂ। ਕਿਉਂਕਿ ਕਈ NRI ਵੀਰ ਹੈਗੇ ਆ ਜਾਂ ਇੱਥੋਂ ਪੜ੍ਹ ਲਿਖ ਕੇ ਅੱਗੇ ਜਾ ਚੁੱਕੇ, ਉਹਨਾਂ ਦੇ ਮਨ 'ਚ ਹੁੰਦਾ ਕਿ ਮੈਂ ਜਿਹੜੇ ਬੱਚੇ ਪਿੱਛੇ ਰਹਿ ਗਏ, ਖਾਸ ਕਰਕੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਉਹਨਾਂ ਨੂੰ ਉੱਤੇ ਚੱਕਾਂ, ਪਰ ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਮੈਂ ਕਿੱਥੇ ਜਾਵਾਂ। ਸੋ ਇੱਕ ਮਾਡਲ ਅਸੀਂ ਇਹਨੂੰ ਬਣਾਉਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੇਖ ਕੇ ਜੇ ਉਹਨਾਂ ਨੇ ਸੋਚਿਆ ਕਿ ਵਿੱਦਿਆ ਨੂੰ ਅਸੀਂ ਪ੍ਰਸਾਰ ਕਰਨਾ, ਵਿੱਦਿਆ ਕ੍ਰਾਂਤੀ ਲਿਆਉਣੀ, ਤੇ ਸਭ ਤੋਂ ਬੈਸਟ ਇਹੀ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਅਤੇ ਇਲਾਕੇ 'ਚ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਕੋਈ ਵੀ ਬੱਚਾ ਆਪਣੀ ਪੜ੍ਹਾਈ ਵਿੱਚ ਨਾ ਛੱਡੇ, ਕਿਉਂਕਿ ਮੈਂ ਦੇਖਿਆ ਗਰੀਬੀ ਨਾਲ ਜੂਝ ਰਹੇ ਪੜ੍ਹਾਈ ਛੱਡ ਜਾਂਦੇ ਸੀ, ਜਿਸ ਤਰ੍ਹਾਂ ਸਾਡੀ ਇਹ ਬੇਟੀ ਹੈ, ਹੋਰ ਵੀ ਬੱਚੇ। ਅਸੀਂ ਅੱਜ ਵੀ ਪ੍ਰਣ ਕੀਤਾ ਕਿ ਅਸੀਂ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਜੋ ਇਹਨਾਂ ਦੀ ਰਿਕੁਆਇਰਮੈਂਟ ਹੈਗੀ ਉਹ ਟਰਸਟ ਪੂਰੀ ਕਰੇਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਆਏ ਹੋਏ ਭੈਣਾਂ, ਭਰਾਵਾਂ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੁਣ ਚਾਹ ਛਕਣ ਦੀ ਹੈ ਸਨੇਹ ਸਾਹਿਬ, ਕਿਤੇ ਬਾਅਦ ਚ ਮੈਨੂੰ ਨਾ ਕਿਤੇ ਹਨਾ ਨਾਰਾਜ਼ਗੀ ਨਾ। ਆ ਗਏ, ਆ ਗਏ ਆਪਾਂ ਜੀ, ਆ ਗਏ ਤੁਹਾਡੇ ਕੋਲ, ਜ਼ਰੂਰ ਜਲ ਪਾਣੀ ਛਕ ਕੇ ਜਾਵਾਂਗੇ ਅਸੀਂ। ਬਹੁਤ ਸਾਨੂੰ ਇਹ ਆਦਰ ਮਾਣ ਦਿੰਦੇ ਹੈਗੇ ਨੇ, ਬੁਲਾਉਂਦੇ ਨੇ, ਇੱਥੇ ਆਈਦਾ, ਫੰਕਸ਼ਨ ਦੇਖੀਦਾ। ਵਿਖਾ ਦਿਓ ਇੱਕ ਵਾਰੀ ਮਿੰਟੂ ਜੀ ਜਾਂਦੇ ਜਾਂਦੇ ਵੀ ਇਹ ਸਕੂਲ ਸਰਕਾਰੀ ਪਰ ਨਿੱਜੀ ਸਕੂਲ ਦਾ ਭੁਲੇਖਾ ਪਾਉਣ ਲੱਗ ਗਿਆ। ਅੰਦਰੋਂ ਕਲਾਸਰੂਮ ਬੜੇ ਜਿਹੜੇ ਆ ਉਹ ਹਾਈ ਫਾਈ ਹੈਗੇ ਆ। ਦ੍ਰਿਸ਼ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਇੱਧਰ। ਹਾਂਜੀ ਹਾਂਜੀ, ਦਿਖਾਓ ਜੀ, ਦਿਖਾਓ ਇੱਧਰ। ਠੀਕ ਹੈ, ਠੀਕ ਹੈ ਜੀ, ਅਸੀਂ ਸ਼ਾਰਟ ਚਲਾ ਦੇਣੇ ਜੀ ਨਾਲ ਸਾਰੇ। ਚਾਅ ਬੜਾ ਹੈਗਾ ਸਕੂਲ ਦੇ ਸਟਾਫ ਨੂੰ ਵੀ ਸਾਡਾ ਜਿਹੜਾ ਕੋਨਾ ਕੋਨਾ ਸਕੂਲ ਦਾ ਸੋਹਣਾ ਆ ਜਿਹੜਾ, ਉਹ ਕਿਤੇ ਨਜ਼ਰਾਂ ਤੋਂ ਵਾਂਝਿਆ ਨਾ ਰਹਿ ਜਾਏ ਔਰ ਹੋਣਾ ਵੀ ਨਹੀਂ ਚਾਹੀਦਾ ਵਾਂਝਿਆ। ਤੇ ਤੁਹਾਨੂੰ ਦ੍ਰਿਸ਼ ਨਾਲ ਦੀ ਨਾਲ ਆਪਾਂ ਸਾਡੇ ਐਡੀਟਰ ਜਿਹੜੇ ਉਹ ਦਿਖਾਉਣਗੇ। ਤੁਸੀਂ ਦੇਖ ਰਹੇ ਹੋ ਇਸ ਵੇਲੇ ਸਕਰੀਨ ਦੇ ਉੱਤੇ ਇਹ ਸਕੂਲ ਜਿਹੜਾ ਤੁਹਾਨੂੰ ਭੁਲੇਖਾ ਪਾ ਰਿਹਾ ਪ੍ਰਾਈਵੇਟ ਸਕੂਲ ਦਾ। ਔਰ ਇੱਕ ਟ੍ਰੈਂਡ ਜਿਹੜਾ ਸੈੱਟ ਹੋ ਗਿਆ ਤੇ ਮਾਈਂਡ ਸੈੱਟ ਵੀ ਹੋ ਗਿਆ ਕਿ ਬੱਚੇ ਜਿਹੜੇ ਆ ਉਹ ਇਸ ਪਾਸੇ ਵੀ ਦਿਖਾ ਦਈਏ ਵੀ ਪ੍ਰਾਈਵੇਟ ਸਕੂਲ 'ਚ ਹੀ ਸਾਰਾ ਕੁਝ ਮਿਲਣਾ, ਸਰਕਾਰੀ 'ਚ ਕੁਝ ਨਹੀਂ ਹੁੰਦਾ। ਇਹ ਮਾਈਂਡ ਸੈੱਟ ਜਿਹੜਾ ਉਹ ਮਾਈਂਡ ਸੈੱਟ ਨੂੰ ਤੋੜਦਾ ਨਜ਼ਰ ਆ ਰਿਹਾ ਇਹ ਸਕੂਲ, ਇੱਥੋਂ ਦੀ ਬਿਲਡਿੰਗ, ਇੱਥੇ ਦਾ ਇਨਫਰਾਸਟਰਕਚਰ, ਨਵੀਆਂ ਬਿਲਡਿੰਗਾਂ ਬਣ ਰਹੀਆਂ, ਨਵਾਂ ਸਾਰਾ ਸਮਾਨ, LCDਆਂ ਲੱਗੀਆਂ ਪਈਆਂ ਤੇ ਬੱਚਿਆਂ ਨੂੰ ਪ੍ਰੋਜੈਕਟਰ ਦੇ ਨਾਲ ਵੀ ਪੜ੍ਹਾਇਆ ਜਾਂਦਾ। ਇੱਥੇ ਪ੍ਰੋਜੈਕਟਰ ਵੀ ਲੱਗੇ ਹੋਏ ਨੇ ਜਿਹੜੇ ਕਿ ਸ਼ਾਇਦ ਬਹੁਤ ਸਾਰੇ ਨਿੱਜੀ ਸਕੂਲਾਂ ਦੇ ਵਿੱਚ ਵੀ ਤੁਹਾਨੂੰ ਜਾਂ ਤਾਂ ਨਹੀਂ ਮਿਲਣਗੇ ਜਾਂ ਇੱਕਾ ਦੁੱਕਾ ਮਿਲਣਗੇ ਦਿਖਾਉਣ ਦੇ ਲਈ। ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਮੌਸਮ ਵੀ ਅੱਜ ਕੁਦਰਤੀ ਸੁਹਾਵਣਾ ਸੀ, ਸਮਾਂ ਵੀ ਸੁਹਾਵਣਾ ਸੀ, ਚੰਗਾ ਸਮਾਂ ਸੀ ਅੱਜ ਜਿਹੜਾ ਰੱਬ ਨੇ ਇਹ ਸਮਾਂ ਬੰਨ੍ਹਿਆ ਜਿਹਦੇ ਵਿੱਚ ਇਹ ਉਹ ਰੂਹਾਂ, ਇਹ ਉਹ ਸ਼ਖਸ ਲੋਕ ਬੈਠੇ ਹੋਏ ਨੇ ਜਿਨ੍ਹਾਂ ਨੇ ਜ਼ਿੰਮਾ ਚੱਕਿਆ ਕਿ ਆਪਣੇ ਪਰਿਵਾਰ ਦੇ ਨਾਲ ਨਾਲ ਅਸੀਂ ਬਾਕੀ ਸਾਰਿਆਂ ਦਾ ਜੀਵਨ ਪੱਧਰ ਉੱਪਰ ਜਿਹੜਾ ਲੈ ਕੇ ਆਈਏ, ਉਹਨਾਂ ਨੂੰ ਉੱਪਰ ਚੁੱਕੀਏ।
ਤੇ ਇਹਨਾਂ ਨੇ ਜਿਹੜਾ ਜ਼ਿੰਮਾ ਚੁੱਕਿਆ, ਉਹਦੀ ਦਾਦ ਦੇਣੀ ਬਣਦੀ ਹੈ, ਸਿਫਤ ਕਰਨੀ ਬਣਦੀ ਹੈ। ਵੀਡੀਓ ਅੱਜ ਦੀ ਤੁਹਾਨੂੰ ਚੰਗੀ ਲੱਗੀ ਹੋਵੇਗੀ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੈਸੇ ਚੰਗੀਆਂ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਚੱਲਦੀਆਂ। ਸੋਸ਼ਲ ਮੀਡੀਆ ਦੇ ਵੱਖਰੇ ਵੱਖਰੇ ਪਲੇਟਫਾਰਮ ਤੇ ਜਿਹੜੀਆਂ ਉਹ ਗੰਦੀਆਂ, ਵਲਗਰ ਲੈਂਗੁਏਜ ਵਾਲੀਆਂ, ਅਸ਼ਲੀਲਤਾ ਨਾਲ ਭਰੀਆਂ ਜਿਹੜੀਆਂ ਵੀਡੀਓਜ਼ ਚੱਲਦੀਆਂ ਨੇ। ਜਿਵੇਂ ਹੁਣ ਥਾਰ ਵਾਲੀ ਬੀਬੀ ਦੇ ਪਹਿਲਾਂ ਫੋਲੋਵਰ ਜਿਹੜੇ ਨੇ ਉਹ 35-40 ਕੁ ਹਜ਼ਾਰ ਦੇ ਕਰੀਬ ਸੀ, ਪਰ ਜਿਵੇਂ ਹੀ ਉਹ ਫੜੀ ਜਾਂਦੀ ਹੈ ਤੇ ਉਹਦੇ ਫੋਲੋਵਰ ਜਿਹੜੇ ਆ ਉਹ 85,000 ਟੱਪ ਗਏ ਸੀਗੇ 72 ਘੰਟੇ ਦੇ ਵਿੱਚ। ਪਤਾ ਨਹੀਂ ਅਸੀਂ ਕਿੱਧਰ ਨੂੰ ਤੁਰ ਪਏ, ਕੀ ਦੇਖਣਾ ਚਾਹੁੰਦੇ ਆ, ਕੀ ਦਿਖਾਉਣਾ ਚਾਹੁੰਦੇ ਆ। ਸਾਨੂੰ ਸਬੂਤ ਦੇਣਾ ਪਏਗਾ ਕਿ ਅਸੀਂ ਜਿਹੜਾ ਆ ਉਹ ਸਾਫ਼ ਸੁਥਰੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ। ਇਹ ਦੱਸਣ ਦੇ ਲਈ ਸਾਡੀ ਸਪੋਰਟ ਜ਼ਰੂਰ ਕਰਿਓ, ਸਾਡੀ ਟੀਮ ਦੀ ਸਪੋਰਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ ਕਰਿਓ YouTube ਤੇ, Facebook ਤੇ, ਵੀਡੀਓ ਸ਼ੇਅਰ ਕਰਿਓ। ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਵੀਡੀਓ ਦੇਖ ਰਹੇ ਸੀ ਤੇ ਇਸ ਸਕੂਲ ਦੇ ਵਿੱਚ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ UK ਵੱਲੋਂ ਕੀਤੇ ਜਾ ਰਹੇ ਉੱਦਮ, ਕੋਸ਼ਿਸ਼ਾਂ ਨੂੰ ਜਿਹੜਾ ਬੂਰ ਪੈਂਦਾ ਨਜ਼ਰੀ ਪੈ ਰਿਹਾ, ਉਹਦੇ ਬਾਰੇ ਤੁਸੀਂ ਕੀ ਸੋਚਦੇ ਆ? ਤੇ ਜਿਹੜਾ ਗਿਲਾ ਸੀ, ਮੈਨੂੰ ਲੱਗਦਾ ਉਹ ਖਤਮ ਹੋ ਜਾਊਗਾ ਬਹੁਤ ਜਲਦੀ ਕਿ ਸਿੱਖ ਸੰਸਥਾਵਾਂ ਕਰਦੀਆਂ ਕੁਛ ਨਹੀਂ, ਸਿੱਖ ਸੰਸਥਾਵਾਂ ਸਿੱਖਿਆ ਤੇ ਸਿਹਤ ਦੇ ਖੇਤਰ 'ਚ ਕੁਛ ਨਹੀਂ ਕਰਦੀਆਂ। ਉਹ ਗਿਲਾ ਇੱਥੇ ਖਤਮ ਹੁੰਦਾ ਨਜ਼ਰੀ ਪੈ ਰਿਹਾ। ਬਹੁਤ ਵੱਡੇ ਪੱਧਰ ਤੇ ਉੱਦਮ ਕੀਤੇ ਜਾ ਰਹੇ ਆ। ਫਿਲਹਾਲ ਦੇ ਲਈ ਮੇਰੇ ਨਾਲ ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮਿੰਟੂ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਹਰ ਵਾਰੀ ਮੇਰਾ ਸਾਥ ਦਿੰਦੇ ਨੇ, ਹਰੇਕ ਤਰ੍ਹਾਂ ਦੇ ਮੌਸਮ ਦੇ ਵਿੱਚ, ਹਰੇਕ ਤਰ੍ਹਾਂ ਦੇ ਇਲਾਕੇ ਦੇ ਵਿੱਚ, ਕਦੇ ਵੀ ਜਵਾਬ ਨਹੀਂ ਦਿੰਦੇ, ਹਮੇਸ਼ਾ ਹਾਜ਼ਰ ਜਵਾਬੀ ਜਿਹੜੀ ਆ ਉਹਨਾਂ ਦੇ ਚਿਹਰੇ ਤੇ, ਉਹਨਾਂ ਦੇ ਬੁੱਲ੍ਹਾਂ ਤੇ ਹਾਜ਼ਰ ਰਹਿੰਦੀ ਆ। ਸਾਡੇ ਵੱਡੇ ਭਰਾ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਫਿਲਹਾਲ ਦੇ ਲਈ ਮੈਨੂੰ ਆਪਣੇ ਦੋਸਤ ਗੋਬਿੰਦ ਸਿੰਘ ਨੂੰ ਦਿਓ ਇਜਾਜ਼ਤ। ਚੈਨਲ ਨੂੰ ਲਾਈਕ ਫੋਲੋ ਕਰਨਾ ਨਾ ਭੁੱਲਿਓ, ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ, ਰੱਬ ਰਾਖਾ।